ਕਿ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਹੋ? ਤਾਂ ਭਾਈ ਅੰਮ੍ਰਿਤਪਾਲ ਨੇ ਪਹਿਲਾ ਕੁਐਸਚਨ ਰਾਈਜ਼ ਕੀਤਾ ਕਿ ਪੰਜਾਬ ਤੇ ਪੰਜਾਬ ਦੇ ਲੋਕਾਂ ਨਾਲ ਦਿੱਲੀ ਵਿਤਕਰਾ ਕਿਉਂ ਕਰਦੀ? ਇਹ ਅੱਜ ਦਾ ਵਿਤਕਰਾ ਨਹੀਂ, ਸਨ 1947 ਤੋਂ ਵਿਤਕਰਾ ਹੈ। ਇਹ ਕਦੋਂ ਬੰਦ ਹੋਵੇਗਾ? ਪੰਜਾਬ ਦੇ ਅੰਦਰ ਜੋ ਵੀ ਜ਼ਮੀਨ ਹੈ, ਉਹ ਬਾਹਰਲਾ ਬੰਦਾ ਜਦੋਂ ਮਰਜ਼ੀ ਆ ਕੇ ਖਰੀਦ ਲੇ, ਜੋ ਮਰਜ਼ੀ ਕਰ ਲੇ, ਪਰ ਅਸੀਂ ਪੰਜਾਬ ਤੋਂ ਬਾਹਰ ਜ਼ਮੀਨ ਨਹੀਂ ਖਰੀਦ ਸਕਦੇ। ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਇੱਥੇ ਜੌਬ ਨੇ ਜਾਂ ਸਰਵਿਸ ਕਰਦੇ ਨੇ, ਉਹ 10ਾਂ ਚੋਂ ਸੱਤ ਬੰਦੇ ਹਰਿਆਣੇ, ਹਿਮਾਚਲ ਤੇ ਰਾਜਸਥਾਨ ਚੋਂ ਆ ਗਏ ਨੇ। ਸਾਡੇ ਪੰਜਾਬ ਦੇ ਮੁੰਡੇ ਕਿਉਂ ਨਹੀਂ ਆਉਂਦੇ? ਤਾਂ ਇਹ ਜਦੋਂ ਸਾਰੀਆਂ ਗੱਲਾਂ ਉਹ ਪਟਿਆਲ ਨੇ ਅੱਗੇ ਇੰਟਰਵਿਊ 'ਚ ਪਾਈਆਂ, ਤਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਸ ਚੀਜ਼ ਨੂੰ ਇੱਕ ਭਾਂਬੜ ਤਰ੍ਹਾਂ ਬਣਾ ਦਿੱਤਾ ਗਿਆ। ਅੱਜ ਵੀ ਮੈਨੂੰ ਪਤਾ ਲੱਗਿਆ ਕਿ ਥਾਂ ਥਾਂ ਤੇ ਲੀਡਰ, ਦੇਖੋ, ਅਕਾਲੀ ਕਾਂਗਰਸ ਦਾ ਵਿਰੋਧ ਨਹੀਂ ਕਰਦੇ, ਕਾਂਗਰਸੀ ਅਕਾਲੀਆਂ ਦਾ ਨਹੀਂ ਕਰਦੇ, ਤੇ ਕਾਂਗਰਸ ਤੇ ਅਕਾਲੀ ਦੋਨੋਂ ਰਲ ਕੇ ਆਮ ਤੇ ਭਾਜਪਾ ਦਾ ਵਿਰੋਧ ਨਹੀਂ ਕਰਦੇ। ਪੰਜ ਪਾਰਟੀਆਂ ਨੇ, ਪੰਜਾਂ ਪਾਰਟੀਆਂ ਦਾ ਇੱਕੋ ਵਿਰੋਧ ਹੈ, ਭਾਈ ਅੰਮ੍ਰਿਤਪਾਲ। ਯਾਰ ਦੇਖੋ, ਨਾ ਤਾਂ ਉਹ ਕੋਈ ਐਡਾ ਵੱਡਾ ਬੰਦਾ ਹੈ, ਜੇ ਆਪਾਂ ਕਹੀਏ ਬੜਾ ਅਰਬਾਂਪਤੀ ਹੈ, ਬੜਾ ਬਿਜ਼ਨਸਮੈਨ ਹੈ, ਫਿਰ ਉੱਥੇ ਹੀ ਗੱਲ ਆ ਜਾਂਦੀ ਹੈ, ਨਾ ਕੋਈ ਕਿਸੇ ਦੇਸ਼ ਦਾ ਕੋਈ ਰਾਜਾ ਹੈ, ਪਰ ਉਹਦੇ ਤੋਂ ਡਰ ਕਾਹਦਾ ਹੈ? ਹਰ ਬੰਦੇ ਨੂੰ ਇੱਕੋ ਹੀ ਡਰ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਨਹੀਂ ਆਉਣ ਦੇਣਾ ਚਾਹੀਦਾ। ਆਹ ਪਰਸੋਂ ਦੀ ਗੱਲ ਹੈ, 3-4 ਦਿਨ ਦੀ, ਸੁਨੀਲ ਜਾਖੜ ਇੱਕ ਟੀਵੀ ਤੇ ਬੋਲ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਤੁਸੀਂ ਪੰਥਕ ਧਿਰ ਇਕੱਠੀ ਹੋ ਜਾਓ, ਵਰਨਾ ਤੁਹਾਡਾ ਇੰਤਕਾਲ ਹੈ ਜਿਹੜਾ ਸਿਆਸਤ ਦਾ, ਕੋਈ ਹੋਰ ਬੰਦਾ ਨਾ ਲੈ ਜੇ। ਪੰਜਾਬ 'ਚ ਪੰਥਕ